ਅੱਜ ਕੋਰਟ ਦੇ ਵਿੱਚ ਤੁਹਾਨੂੰ ਬਰੀ ਕੀਤਾ, ਕੀ ਨਾਮ ਹੈ ਤੁਹਾਡਾ?
मेरा नाम बलवान सिंह है जी। मैं कैथल से बिलोंग करता हूँ। अम्बाला रोड कैथल मेरा रेसिडेंस है और मूणक कोर्ट में हमारे ऊपर पचहत्तर लाख की ठगी का केस था, जिसकी पैरवी सोमनाथ गोयल वकील साहब कर रहे थे। इन्होंने अपने पुरजोर लगाकर हमें आज कोर्ट से बाइज्जत बरी करवा दिया। हम मूणक कोर्ट का और इनका बहुत बहुत धन्यवाद करते हैं।
ਵਕੀਲ ਸਾਹਿਬ, ਅੱਜ ਇਨਕੇ ਬਰੀ ਕੀਤੇ ਨੇ ਪਚੱਤਰ ਲੱਖ ਦੇ ਵਿੱਚ, ਕੀ ਮੈਟਰ ਸੀ ਪੂਰਾ?
ਇਹਨਾਂ ਦਾ ਇੱਕ ਐਫ ਆਈ ਆਰ ਲਾਂਚ ਹੋਈ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਇੱਕ ਸੌ ਇੱਕ number F I R launch ਹੋਈ ਪੀ ਐਸ ਖਨੌਰੀ ਦੀ, ਜਿਹਦੇ ਵਿੱਚ ਤਕਰੀਬਨ ਪਚੱਤਰ ਕੁ ਲੱਖ ਰੁਪਏ ਦੀ ਠੱਗੀ ਮਾਰੀ ਹੋਈ ਸੀ ਕਿ ਜਾਅਲੀ ਐਸ ਡੀ ਐਮ ਬਣ ਕੇ ਅਲੱਗ-ਅਲੱਗ ਬੰਦਿਆਂ ਨੂੰ ਨੌਕਰੀ ਲਵਾਉਣ ਦੇ ਝਾਂਸਾ ਦੇ ਕੇ। ਉਹਦੇ ਵਿੱਚ ਦੋ ਹਜ਼ਾਰ ਅਠਾਰਾਂ ਤੋਂ ਵਿੱਚ ਬਾਅਦ ਚਲਾਨ ਪੇਸ਼ ਹੋਏ ਸੀ ਆਪਣੀ ਜੁਡੀਸ਼ੀਅਲ ਮੈਜਿਸਟ੍ਰੇਟ ਕੋਰਟ ਦੇ ਵਿੱਚ। ਉਹਦੇ ਵਿੱਚ ਪੈਰਵਾਈਆਂ ਹੋਈਆਂ ਜੀ। ਤਿੰਨ ਦੇ ਦੋਸ਼ੀ ਸੀ ਇਹ। ਇਹਦੇ ਵਿੱਚ ਇੱਕ ਤਾਂ ਹੈਗਾ ਸੀ ਬਲਵੰਤ ਸਿੰਘ, ਇੱਕ ਸੁਰਿੰਦਰ ਸੀ ਤੇ ਇੱਕ ਕੁਲਦੀਪ ਸੀ, ਜਿਹੜੀਆਂ ਡਾਕਟਰ ਜੁਬਲੀ ਦੀ ਜੁਬਲੀ ਜੀਐਮਆਈਸੀ ਦੀ ਫਸਟ ਅਦਾਲਤ ਹੈ ਜੀ ਕੋਰਟ ਮੂਣਕ, ਜਿਹਨੇ ਅੱਜ ਇਹ ਤਿੰਨੇ ਦੋਸ਼ੀਆਂ ਨੂੰ ਬਰੀ ਕਰਤਾ।
ਕਿੰਨੇ ਸਮੇਂ ਤੋਂ ਚੱਲ ਰਿਹਾ ਸੀਗਾ ਕੇਸ?
ਇਹ ਤਕਰੀਬਨ ਦੋ ਹਜ਼ਾਰ ਸੋਲਾਂ ਦੀ ਐਫ ਆਈ ਆਰ ਹੋਈ ਸੀ ਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਚਲਾਨ ਪੇਸ਼ ਹੋ ਗਏ ਜੀ ਜੁਡੀਸ਼ੀਅਲ ਮੈਜਿਸਟ੍ਰੇਟ ਤੇ। ਸਾਲ ਹੋ ਗਏ ਇਹ ਕੇਸ ਚੱਲਣ ਲੱਗ ਰਿਹਾ ਸੀ, ਸੱਤ ਅੱਠ ਸਾਲਾਂ ਤੋਂ ਕੇਸ ਚੱਲਣ ਲੱਗ ਰਿਹਾ ਸੀ ਕੋਰਟ ਦੇ ਵਿੱਚ।